ਮੇਰਾ ਆਪਣਾ ਲਿਖਿਆ ਹੋਇਆ ਤੇ ਮੈਂ ਇਹਨੂੰ ਰਿਕਾਰਡਿੰਗ ਕਰਾਉਣ ਦੀ ਸੋਚਣ ਲੱਗਿਆ, ਤਾਂ ਸੁਣਾਉਣ ਲੱਗਿਆ। ਜੇ ਪਸੰਦ ਆਇਆ ਤਾਂ ਉਹ ਕਰਾ ਦਾਂਗੇ, ਨਹੀਂ ਦੇ ਦਾਂਗੇ। ਜਿਵੇਂ ਭਾਬੀਆਂ ਨੂੰ ਦਿਓਰ ਦੇ ਵਿਆਹ ਦਾ ਕਹਿੰਦੇ ਬਹੁਤ ਜ਼ਿਆਦਾ ਚਾਅ ਹੁੰਦਾ, ਤੇ ਉਹ ਚਾਅ ਨੂੰ ਮੈਂ ਗੀਤ 'ਚ ਜ਼ਾਹਰ ਕੀਤਾ। ਸਾਂਭਿਆ ਸੀ ਬੜੇ ਚਿਰ ਤੋਂ ਚਾਅ ਨੂੰ, ਨੱਚਾਂਗੀ ਮੈਂ ਦਿਓਰ ਦੇ ਵਿਆਹ ਨੂੰ। ਸਾਂਭਿਆ ਸੀ ਬੜੇ ਚਿਰ ਤੋਂ ਚਾਅ ਨੂੰ, ਨੱਚਾਂਗੀ ਮੈਂ ਦਿਓਰ ਦੇ ਵਿਆਹ ਨੂੰ। ਭਾਗਾਂ ਵਾਲਾ ਦਿਨ ਅੱਜ ਆਇਆ, ਚਾਅ ਪੂਰਾ ਹੋ ਗਿਆ, ਮੇਰੇ ਦਿਓਰ ਦੇ ਵਿਆਹ ਵਿੱਚ ਨੱਚਦੀ ਦੇ। ਦਿਓਰ ਦੇ ਵਿਆਹ ਵਿੱਚ ਨੱਚਦੀ ਦੇ ਪੈਰਾਂ ਤੱਕ ਮੁੜਕਾ ਚੋ ਗਿਆ। ਦਿਓਰ ਦੇ ਵਿਆਹ ਵਿੱਚ ਨੱਚਦੀ ਦੇ ਪੈਰਾਂ ਤੱਕ ਮੁੜਕਾ ਚੋ ਗਿਆ। ਲੱਕ ਪਤਲੇ ਨਾਲ ਬੰਨ੍ਹ ਕੇ ਚੁੰਨੀ, ਲਾਟੂ ਵਾਂਗ ਜਦ ਪਿੜ ਵਿੱਚ ਘੁੰਮੀ। ਮੈਂ ਲੱਕ ਪਤਲੇ ਨਾਲ ਬੰਨ੍ਹ ਕੇ ਚੁੰਨੀ, ਲਾਟੂ ਵਾਂਗ ਜਦ ਪਿੜ ਵਿੱਚ ਘੁੰਮੀ। ਧਮਕ ਅੱਡੀ ਦੀ ਨਾਲ ਵਿਹੜਾ ਵੀ ਗਿੱਠ ਗਿੱਠ ਨੀਵਾਂ ਹੋ ਗਿਆ, ਮੇਰੇ ਦਿਓਰ ਦੇ ਵਿਆਹ ਵਿੱਚ ਨੱਚਦੀ ਦੇ। ਦਿਓਰ ਦੇ ਵਿਆਹ ਵਿੱਚ ਨੱਚਦੀ ਦੇ ਪੈਰਾਂ ਤੱਕ ਮੁੜਕਾ ਚੋ ਗਿਆ। ਦਿਓਰ ਦੇ ਵਿਆਹ ਵਿੱਚ ਨੱਚਦੀ ਦੇ ਪੈਰਾਂ ਤੱਕ ਮੁੜਕਾ ਚੋ ਗਿਆ। ਮੁੰਡਿਆਂ ਨਾਲ ਭਰ ਗਏ ਬਨੇਰੇ, ਨਿਗਾਹ ਲਾਈ ਵਿੱਚ ਬੈਠੇ ਮੇਰੇ। ਮੁੰਡਿਆਂ ਨਾਲ ਭਰ ਗਏ ਬਨੇਰੇ, ਨਿਗਾਹ ਲਾਈ ਵਿੱਚ ਬੈਠੇ ਮੇਰੇ। ਜਦ ਮੈਂ ਪਾਈਆਂ ਬੋਲੀਆਂ, ਸਭ ਨੂੰ ਨਸ਼ਾ ਜਿਹਾ ਜਿਵੇਂ ਹੋ ਗਿਆ, ਮੇਰੇ ਦਿਓਰ ਦੇ ਵਿਆਹ ਵਿੱਚ ਨੱਚਦੀ ਦੇ। ਉਹ ਦਿਓਰ ਦੇ ਵਿਆਹ ਵਿੱਚ ਨੱਚਦੀ ਦੇ ਪੈਰਾਂ ਤੱਕ ਮੁੜਕਾ ਚੋ ਗਿਆ। ਦਿਓਰ ਦੇ ਵਿਆਹ ਵਿੱਚ ਨੱਚਦੀ ਦੇ ਪੈਰਾਂ ਤੱਕ ਮੁੜਕਾ ਚੋ ਗਿਆ। ਇੱਕ ਕਮਲੇ ਦੀ ਸਿਫਤ ਸੁਣਾਵਾਂ, ਉਹ ਕਰਕੇ ਮੇਰੀਆਂ ਕੈਦ ਅਦਾਵਾਂ। ਇੱਕ ਕਮਲੇ ਦੀ ਸਿਫਤ ਸੁਣਾਵਾਂ, ਕਰਕੇ ਮੇਰੀਆਂ ਕੈਦ ਅਦਾਵਾਂ। Tarsem Dheer ਪਿੰਡ ਝੰਡੀ ਵਾਲਾ ਗੀਤ ਦੇ ਵਿੱਚ ਪਰੋ ਗਿਆ, ਮੇਰੇ ਦਿਓਰ ਦੇ ਵਿਆਹ ਵਿੱਚ ਨੱਚਦੀ ਦੇ। ਹੋ ਦਿਓਰ ਦੇ ਵਿਆਹ ਵਿੱਚ ਨੱਚਦੀ ਦੇ ਪੈਰਾਂ ਤੱਕ ਮੁੜਕਾ ਚੋ ਗਿਆ। ਮੇਰੇ ਦਿਓਰ ਦੇ ਵਿਆਹ ਵਿੱਚ ਨੱਚਦੀ ਦੇ ਪੈਰਾਂ ਤੱਕ ਮੁੜਕਾ ਚੋ ਗਿਆ।